ਉਸਤਾਦ ਜੀ, ਪੂਰੀ ਸਾਹਿਬ ਨੂੰ ਰੀਬਨ ਕਟਾਈ ਤੇ ਦਿਓ। ਵੇਖਿਓ ਉਸਤਾਦ ਜੀ ਮਾੜਾ ਜਿਹਾ। ਉਸਤਾਦ ਜੀ, ਵੇਖਿਓ ਮਾੜਾ ਜਿਹਾ ਇੱਧਰ।
ਮੋਟਰਸਾਈਕਲ ਦੀ ਚਾਬੀ ਡਿੱਗ ਪਈ ਤੁਹਾਡੀ।
ਆ ਨਵੀਂ ਛੱਤ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਬਹੁਤ ਮੁਬਾਰਕਾਂ ਹੋਣ ਜੀ।
ਬਿਲਕੁਲ, thank you, thank you, thank you. ਬਹੁਤ ਬਹੁਤ ਮੁਬਾਰਕਾਂ ਜੀ ਉਸਤਾਦ ਜੀ ਤੁਹਾਨੂੰ ਨਵੀਂ ਛੱਤ ਦੀਆਂ, ਬਹੁਤ ਬਹੁਤ ਮੁਬਾਰਕਾਂ ਜੀ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back ਜੀ Kawar Batth Pigeons। ਤੇ ਜਿੱਦਾਂ ਕਿ ਜੀ ਸਾਰਿਆਂ ਨੂੰ ਪਤਾ ਵਾ, ਸਾਡੇ ਸਰਦਾਰ ਮਨਜੀਤ ਸਿੰਘ ਔਜਲਾ ਉਸਤਾਦ ਜੀ ਹੋਣੀ USA ਵਾਲੇ, ਤੇ ਉਹ ਇੰਡੀਆ ਆਏ ਹੋਏ ਆ, ਠੀਕ ਆ। ਤੇ ਦੋ ਤਿੰਨ ਫੰਕਸ਼ਨ ਅਸੀਂ ਉਹਨਾਂ ਦੇ ਨਾਲ ਹੀ ਰਹੇ ਆ ਜੀ, ਤੇ ਅੱਜ ਵੀ ਅਸੀਂ ਉਹਨਾਂ ਦੇ ਨਾਲ ਹੀ ਆ। ਤੇ ਅੱਜ ਅਸੀਂ ਹੈਗੇ ਆ ਜੀ ਕਪੂਰਥਲੇ, ਜਿਹੜਾ ਉਹਨਾਂ ਦਾ ਜੱਦੀ ਪਿੰਡ ਆ, ਔਜਲਾ ਜੋਗੀ ਪਿੰਡ ਆ ਜਿਹੜਾ, ਠੀਕ ਆ। ਤੇ ਆ ਗਏ ਜੇ ਉਸਤਾਦ ਜੀ ਹੋਣੀ। ਉਸਤਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਵੀਰਾਂ ਦਾ ਬਹੁਤ ਬਹੁਤ thank you ਹੈ ਜੀ, ਤੁਹਾਡਾ ਵੀ ਬਹੁਤ thank you ਹੈ। ਚੱਲ ਗਏ ਆ ਉਸਤਾਦ ਜੱਗੀ ਸਾਹਿਬ ਸਾਡੇ ਬਹੁਤ ਹੀ ਪਿਆਰਾ, ਜਿੰਨੇ ਵੀ ਮੇਰੇ ਵੀਰ ਆਏ ਨੇ ਮੈਂ ਸਾਰਿਆਂ ਦਾ welcome ਕਰਦਾ। Thank you so much.
ਬਿਲਕੁਲ ਜੀ, ਤੁਹਾਨੂੰ ਸਾਰਿਆਂ ਨੂੰ ਮਿਲਾਉਨੇ ਆ ਇੱਧਰ। ਆ ਭਾਈ ਹੋਣੀ ਆ, ਠੀਕ ਆ, ਵੀਰ ਜੀ ਹੋਣੀ, ਮਨਦੀਪ ਭਾਈ ਹੋਣੀ ਆ, ਆ ਸਾਡੇ ਜੱਗੀ ਉਸਤਾਦ ਜੀ ਹੋਣੀ ਆ, ਆ ਪਿੱਛੇ ਹੈਪੀ ਭਾਈ ਆ, ਆ ਸਾਡੇ ਸੈਂਡੀ ਭਾਜੀ ਹੋਣੀ ਆ, ਠੀਕ ਆ। ਇਹ ਜੀ ਆਪਣੇ ਤੱਲੂ ਭਾਜੀ ਆ ਤੇ ਆ ਆਪਣੇ ਕਮਲ ਭਾਜੀ ਮੀਡੀਆ ਪਰਸਨ, ਠੀਕ ਹੈ ਜੀ। ਤੇ ਆ ਸਰਦਾਰ ਸਾਡੇ ਜਿਹੜੇ ਆ ਜੀ ਅੰਮ੍ਰਿਤਸਰ ਤੋਂ ਉਸਤਾਦ ਜੀ ਹੋਣੀ, ਇਹ ਵੀ ਪੁੱਜ ਗਏ ਹੋਏ ਆ ਜੀ।
ਸਖੀ ਦੇ ਘਰ ਦੇ ਆ ਜੀ, ਉਸਤਾਦ ਹੋਣਾਂ ਨੇ ਮੰਗਾਈ ਉੱਥੋਂ।
ਇਹਦੇ ਨਾਲ ਮਾਦੀ ਉਸਤਾਦ ਜੀ ਦਿਖਾਉਂਦਾ।
ਕੁੰਦੇ ਦਾ ਸ਼ੌਂਕ ਕਰਾ ਦੇ।
ਮਾਦੀ ਮੇਰੇ ਸ਼ਾਗਿਰਦ ਨੇ ਮੈਨੂੰ ਗਿਫਟ ਕੀਤੀ, ਹੁਣ ਗਿਫਟ ਹੀ ਆਣੇ ਨੇ ਅਜੇ।
ਕਿਆ ਬਾਤ। ਠੀਕ ਹੈ ਉਸਤਾਦ ਜੀ।
ਅਜੇ ਤੁਹਾਡੀ ਛੱਤ ਤੇ ਵੀ ਆਣਾ ਗਿਫਟ ਲੈਣਾ। ਮਜ਼ਾਕ ਕਰ।
ਠੀਕ ਹੈ ਉਸਤਾਦ ਜੀ।
ਉਸਤਾਦ ਜੀ, ਇਹ ਕਬੂਤਰ ਦੀ ਨਸਲ ਹੈ ਭੈਣ।
ਉਹ ਵੀ ਹੈਗੀ ਜੀ, ਵਾਈਬ੍ਰੇਸ਼ਨ।
ਬਿਲਕੁਲ ਜੀ, ਇਹ ਜਿਹੜਾ ਇਹਦੇ ਬਾਰੇ ਜੋ ਵੀ ਕਹੋ।
ਅੱਖ ਦਾ ਸ਼ੌਂਕ ਕਰਾ ਦਿਓ ਸਹੀ।
30 ਸਾਲ।
ਜੀ, ਇਹ ਔਜਲਾ ਉਸਤਾਦ ਜੀ ਹੋਣਾਂ ਦੇ ਟੈਡੀ ਕਬੂਤਰ ਆ ਤੇ ਇਹ ਪਿਓਰਟੀ ਦੇ ਵਿੱਚ ਉਸਤਾਦ ਜੀ, ਹੈ ਨਾ?
ਜੀ, ਉਹਦੇ ਘਰੋਂ ਆਏ ਆ ਜੀ, ਪਿਓਰਟੀ ਜੀ।
ਹਾਂ, ਚੌਧਰੀ ਦੱਸ ਚੌਧਰੀ ਸਖੀ ਭੱਟੀ।
ਸਖੀ। ਬਹੁਤ ਅੱਛਾ ਕਬੂਤਰ।
ਉਹਨਾਂ ਦੇ ਘਰ ਦੇ। ਤੇ ਇਹ ਜਿਹੜਾ ਵਾ ਗਿਫਟ ਕੀਤਾ ਵਾ ਸਾਡੇ ਹੈਪੀ ਖਲੀਫਾ ਸਾਹਿਬ ਵੀਰ ਜੀ ਹੋਣਾਂ ਨੇ ਗਿਫਟ ਕੀਤਾ ਵਾ ਸਰਦਾਰ ਮਨਜੀਤ ਸਿੰਘ ਔਜਲਾ ਉਸਤਾਦ ਜੀ ਹੋਣਾਂ ਨੂੰ। ਆ ਵੇਖ ਲਓ ਜ਼ੂਮ ਅੱਖ ਦਾ, ਆ ਬੈਕਅਪ ਜੋ ਖੁੱਲ।
ਬੱਚਾ ਜੀ, ਬਹੁਤ ਟਾਪ ਦਾ।
ਸਹੀ ਕਰਾਇਆ ਸ਼ੌਕ ਮਾੜਾ ਜਿਹਾ।
ਇਹ ਕਿੰਨਾ ਵਿੱਚੋਂ ਉਸਤਾਦ ਜੀ?
ਫਿਰੋਜ਼ਪੁਰੀਆਂ ਚੋਂ ਜੀ, ਤੁਹਾਨੂੰ ਮਾਂ ਪਿਓ ਵਿਖਾਇਆ ਨਾਲ ਟੈਡੀ।
ਮਾਂ ਪਿਓ ਤੇ ਦੇਖ ਲਿਆ, ਫਿਰੋਜ਼ਪੁਰੀ ਟੈਡੀ ਕ੍ਰਾਸ।
ਠੀਕ ਹੈ, ਠੀਕ ਹੈ ਸਰ।
ਬਹੁਤ ਤਗੜਾ ਨਿਕਲਿਆ।
ਅੱਖ ਮਾਂ ਤੇ ਚਲ ਗਈ ਹੈ, ਜਿਸਮ ਪਿਓ ਤੇ ਜਾਏਗਾ।
ਵੱਡੇ ਵਜੂਦ ਦਾ ਨਿਕਲਿਆ।
ਹਾਂਜੀ।
14। ਲੋ ਜੀ, ਉਸੇ ਮਾਦੀ ਦਾ ਦੂਸਰਾ ਬੱਚਾ ਛੋਟਾ।
ਠੀਕ ਹੈ ਜੀ।
ਉਸਤਾਦ ਜੀ ਹੁਣੀ ਸ਼ੌਂਕ ਕਰਾ ਰਹੇ ਆ ਜੀ, ਸਾਡੇ ਸਰਦਾਰ ਗੁਰਵਿੰਦਰ ਸਿੰਘ ਜੀ, ਡੀਐਸਪੀ ਸਾਹਿਬ ਸ਼ੌਂਕ ਕਰਾ ਰਹੇ ਆ।
ਕਦੇ ਔਰ ਜ਼ਮਾਨੇ ਪਾਉਂਦੇ, ਮੈਂ ਲਿਆਇਆ ਔਰ ਦੋਸਤਾਂ
ਬੱਚਾ ਉਹ ਜਿਹੜਾ ਪਹਿਲਾ ਬੱਚਾ ਬਣਾਇਆ ਜੀ, ਬਹੁਤ ਤਗੜਾ ਬੱਚਾ ਵਾ। ਦੁਬਦਾ ਕਹਿੰਦੇ ਕਿ ਹੁਣ ਕੀ ਕਰੀਏ।
ਪਤਾ ਉਹ ਕੱਲਾ ਬੱਚਾ ਪਲਿਆ, ਓਵਰ ਫੀਡ ਤੇ ਪਲਿਆ ਦਾ।
ਇਹ ਜੀ ਭਰਪੂਰ ਸਿੰਘ, ਉਹਨਾਂ ਨੇ ਗਿਫਟ ਕੀਤੀ ਆ ਜੀ।
ਕੋਈ ਫਰਕ ਨਹੀਂ।
ਜੀ ਤੁਹਾਨੂੰ ਵਿਊ ਅਸੀਂ ਵਿਖਾਉਂਦੇ ਆ। ਵੇਖੋ, ਆਹ ਸੈਟਅਪ ਉਸਤਾਦ ਜੀ ਨੇ ਲਾਏ ਹੋਏ ਆ ਇੱਧਰ। ਜਲੀ ਗਾੜੀ ਆ ਜੀ ਸੈਟਅਪ ਆ, ਵੇਖ ਲਓ। ਔਜਲਾ ਉਸਤਾਦ ਜੀ ਹੁਣਾਂ ਦਾ ਸੈਟਅਪ ਵੇਖ ਲਓ ਭਾਈ, ਠੀਕ ਆ। ਆ ਵੇਖ ਲਓ, ਬਹੁਤ ਸੋਹਣਾ ਸੈਟਅਪ ਬਣਾਇਆ ਉਸਤਾਦ ਜੀ ਹੁਣਾਂ ਨੇ ਇੱਧਰ। ਆ ਇੱਧਰ ਪਰਿੰਦੇ ਬਹਿਣਗੇ, ਇੱਧਰ ਵੀ ਪਰਿੰਦੇ ਬਹਿਣਗੇ, ਠੀਕ ਹੈ ਜੀ। ਆ ਵੇਖ ਲਓ, ਆਹ ਲਾਈਟਿੰਗ ਸ਼ਾਈਟਿੰਗ ਉੱਪਰ, ਠੀਕ ਹੈ ਜੀ। ਇੱਧਰ ਵੀ ਪਰਿੰਦੇ ਬਹਿਣਗੇ ਤੇ ਆਪਾਂ ਆਹ ਪੌੜੀ ਫੇਰ ਚੜ੍ਹਾਈ ਆ ਉਸਤਾਦ ਜੀ ਹੁਣਾਂ ਨੇ ਇੱਧਰੋਂ, ਠੀਕ ਆ। ਤੇ ਆਹ ਪੌੜੀ ਚੜ੍ਹਾ ਕੇ ਇੱਧਰੋਂ ਫੇਰ ਆਹ ਵੇਖ ਲਓ, ਇੱਥੋਂ ਕਬੂਤਰ ਆਪਾਂ ਅੰਦਰ ਕਰ ਸਕਦੇ ਆਂ। ਆਹ ਸਾਰੀ ਲਾਈਟਿੰਗ ਜੋ, ਆਹ ਸਾਰਾ ਵਿਊ ਸ਼ਿਊ ਜੋ, ਠੀਕ ਹੈ ਜੀ। ਆਹ ਵੇਖ ਲਓ, ਆਹ ਸਾਰਾ ਵਿਊ ਜੋ, ਤੇ ਕਬੂਤਰ ਆ ਕੇ ਬਹਿਣਗੇ ਇੱਥੇ। ਤੇ ਆਹ ਸਲਾਈਡਿੰਗ ਚੱਲਦੀ ਆ, ਇੱਥੋਂ ਪਿੱਛੇ ਨੂੰ ਖਿੱਚਾਂਗੇ ਤੇ ਕਬੂਤਰ ਸਿੱਧਾ ਹੀ ਅੰਦਰ, ਠੀਕ ਹੈ ਜੀ। ਤੇ ਆਹ ਥੱਲੇ ਛੱਤ ਆ ਇੱਧਰ ਰੰਗ ਕੀਤੀ ਹੋਈ, ਤੇ ਇੱਧਰ ਆਹ ਵੇਖ ਸਕਦੇ ਹੋ ਤੁਸੀਂ ਪਿੱਛੇ ਆ, ਠੀਕ ਹੈ ਜੀ। ਤੇ ਬੇਮਿਸਾਲ, ਬੇਕਮਾਲ ਜੀ ਇੱਧਰੋਂ। ਤੇ ਬਹੁਤ ਬਹੁਤ ਧੰਨਵਾਦ ਜੀ ਔਜਲਾ ਸਾਹਿਬ ਦਾ, Kawar Batth PIGEON ਵੱਲੋਂ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ। ਹੈਪੀ ਭਾਈ ਹੋਣਾਂ ਦਾ ਵੀ ਤਹਿ ਦਿਲੋਂ ਧੰਨਵਾਦ ਜੀ। ਅਮਨ ਬਟਾਲਾ ਵੀਰ ਜੀ ਹੋਣੀ, ਸਾਡੇ ਸਿੰਘੋਵਾਲ ਸਾਹਿਬ ਉਸਤਾਦ ਜੀ ਹੋਣੀ, ਬੱਬਲ ਉਸਤਾਦ ਜੀ ਹੋਣੀ, ਤਹਿ ਦਿਲੋਂ ਧੰਨਵਾਦ ਜੀ ਇਹਨਾਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back ਜੀ Kawar Batth Pigeons। ਤੇ ਜਿੱਦਾਂ ਕਿ ਜੀ ਸਾਰਿਆਂ ਨੂੰ ਪਤਾ ਵਾ, ਸਾਡੇ ਸਰਦਾਰ ਮਨਜੀਤ ਸਿੰਘ ਔਜਲਾ ਉਸਤਾਦ ਜੀ ਹੋਣੀ USA ਵਾਲੇ, ਤੇ ਉਹ ਇੰਡੀਆ ਆਏ ਹੋਏ ਆ, ਠੀਕ ਆ। ਤੇ ਦੋ ਤਿੰਨ ਫੰਕਸ਼ਨ ਅਸੀਂ ਉਹਨਾਂ ਦੇ ਨਾਲ ਹੀ ਰਹੇ ਆ ਜੀ, ਤੇ ਅੱਜ ਵੀ ਅਸੀਂ ਉਹਨਾਂ ਦੇ ਨਾਲ ਹੀ ਆ। ਤੇ ਅੱਜ ਅਸੀਂ ਹੈਗੇ ਆ ਜੀ ਕਪੂਰਥਲੇ, ਜਿਹੜਾ ਉਹਨਾਂ ਦਾ ਜੱਦੀ ਪਿੰਡ ਆ, ਔਜਲਾ ਜੋਗੀ ਪਿੰਡ ਆ ਜਿਹੜਾ, ਠੀਕ ਆ। ਤੇ ਆ ਗਏ ਜੇ ਉਸਤਾਦ ਜੀ ਹੁਣੀ। ਉਸਤਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਵੀਰਾਂ ਦਾ ਬਹੁਤ ਬਹੁਤ thank you ਹੈ ਜੀ, ਤੁਹਾਡਾ ਵੀ ਬਹੁਤ thank you ਹੈ। ਚੱਲ ਕੇ ਆਏ ਆ ਉਸਤਾਦ ਜੱਗੀ ਸਾਹਿਬ ਸਾਡੇ, ਬਹੁਤ ਹੀ ਪਿਆਰਾ, ਜਿੰਨੇ ਵੀ ਮੇਰੇ ਵੀਰ ਆਏ ਨੇ ਮੈਂ ਸਾਰਿਆਂ ਦਾ welcome ਕਰਦਾ। Thank you so much.
ਬਿਲਕੁਲ ਜੀ, ਤੁਹਾਨੂੰ ਸਾਰਿਆਂ ਨੂੰ ਮਿਲਾਉਂਦੇ ਆ ਇੱਧਰ। ਆ ਭਾਈ ਹੋਣੀ ਆ, ਠੀਕ ਆ, ਵੀਰ ਜੀ ਹੋਣੀ, ਮਨਦੀਪ ਭਾਈ ਹੋਣੀ ਆ, ਆ ਸਾਡੇ ਜੱਗੀ ਉਸਤਾਦ ਜੀ ਹੋਣੀ ਆ, ਆ ਪਿੱਛੇ ਹੈਪੀ ਭਾਈ ਆ, ਆ ਸਾਡੇ ਸੈਂਡੀ ਭਾਜੀ ਹੋਣੀ ਆ, ਠੀਕ ਆ। ਇਹ ਜੀ ਆਪਣੇ ਤੱਲੂ ਭਾਜੀ ਆ ਤੇ ਆ ਆਪਣੇ ਕਮਲ ਭਾਜੀ ਮੀਡੀਆ ਪਰਸਨ, ਠੀਕ ਹੈ ਜੀ। ਤੇ ਆ ਸਰਦਾਰ ਸਾਡੇ ਜਿਹੜੇ ਆ ਜੀ ਅੰਮ੍ਰਿਤਸਰ ਤੋਂ ਉਸਤਾਦ ਜੀ ਹੋਣੀ, ਇਹ ਵੀ ਪੁੱਜ ਗਏ ਹੋਏ ਆ ਜੀ। ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਕੁਲਤਾਰ ਸਿੰਘ ਬਾਜਵਾ ਉਸਤਾਦ ਜੀ ਹੋਣੀ, ਠੀਕ ਆ। ਉਹ ਇਹ ਆ ਜੀ ਹੈਪੀ ਉਸਤਾਦ ਜੀ ਜੋਈਆਂ ਪਿੰਡ ਤੋਂ, ਇਹ ਵੀ ਹਾਜ਼ਰ ਆ ਜੀ। ਉਦੋਂ ਦੇ ਆਪਣੇ ਨਾਲ ਹੀ ਆ ਸਾਰੇ। ਆਹੋ ਬਿਲਕੁਲ ਜੀ, ਇਹ ਫੌਜੀ ਸਾਹਿਬ ਹੀ ਕਹਿ ਦਈਏ ਆਪਾਂ, ਠੀਕ ਆ। ਤੇ ਬਾਕੀ ਸਾਰਿਆਂ ਨੂੰ ਤਾਂ ਤੁਸੀਂ ਜਾਣਦੇ ਹੀ ਜੋ, ਠੀਕ ਆ। ਤੇ ਆ ਇੱਧਰ ਵੀ ਵੇਖ ਲਓ ਜੀ ਸਾਰੇ ਭਰਾ ਆਪਣੇ, ਠੀਕ ਆ ਜੀ। ਆ ਜੀ ਨੀਟੇ ਉਸਤਾਦ ਜੀ ਹੋਣੀ ਸਾਡੇ ਦਿੱਲੀ ਵਾਲੇ, ਬੜੇ ਮਾਣਯੋਗ ਸਾਡੇ ਨੀਟੇ ਉਸਤਾਦ ਜੀ ਹੋਣੀ ਆ। ਇੱਧਰ ਜੀ ਅਮਨ ਉਸਤਾਦ ਜੀ ਹੋਣੀ ਆ, ਸਾਰੇ ਵੇਖ ਲਓ।
ਸਿੰਗਰ ਭਾਜੀ ਨਾਲ ਗਾਣਾ ਕੱਢਿਆ ਜੀ।
ਅੱਛਾ, ਇਹਨਾਂ ਗਾਣਾ ਗਾਇਆ ਸੀ, ਵੈਰੀ ਗੁੱਡ।
ਇਹ ਹੈਪੀ ਵੀਰ ਦਾ ਬਹੁਤ ਬਹੁਤ thank you ਹੈ ਮੇਰੇ ਵੀਰ ਦਾ, ਇਹਨੇ ਦੋ ਕਬੂਤਰ ਆਪਾਂ ਨੂੰ ਗਿਫਟ ਦਿੱਤੇ ਨੇ, ਕਬੂਤਰ ਤੇ ਛੱਡਿਆ ਹੈ।
ਹੈਪੀ ਵੀਰ ਜੀ ਵੱਲੋਂ ਦੋ ਕਬੂਤਰ ਗਿਫਟ ਆਏ ਜੀ।
ਜੀ ਜੀ, ਇਹਨਾਂ ਵੱਲੋਂ ਆਏ ਜੀ।
ਜੀ ਆ ਹੈਪੀ ਵੀਰ ਜੀ ਨਾਲ ਦੋ ਕਬੂਤਰ ਗਿਫਟ ਆਏ ਆ।
ਹੈਪੀ ਭਾਜੀ, ਇਹਦੇ ਬਾਰੇ ਥੋੜਾ ਜਿਹਾ ਚਾਨਣਾ ਪਾਓ, ਆਪਣੀ ਘਰੇਲੂ ਬਰੀਡ ਹੈ ਕਿਵੇਂ ਹੈ?
ਪਾਰ ਪਾਰ ਦਾ
ਪਾਰ ਦਾ ਪਿੰਡਾ, ਪਰ ਇਹਦੀ ਹਿਸਟਰੀ ਹੈਗੀ ਹੈ, ਪਿੱਛੋਂ ਪਤਾ ਕੀਤਾ ਜੀ ਸਾਰਾ।
ਤਸਵੀਰ ਵਾਲੇ
ਸਖੀ ਦੇ ਘਰ ਦੇ ਆ ਜੀ, ਉਸਤਾਦ ਹੋਣਾ ਨੇ ਮੰਗਾਈ ਉਹ ਤੋਂ।
ਇਹਦੇ ਨਾਲ ਮਾਦੀ ਉਸਤਾਦ ਜੀ ਦਿਖਾਉਣਾ ਜਿਹੜੀ
ਕੁੰਦੇ ਦਾ ਸ਼ੌਂਕ ਕਰਾ ਦੇ।
ਮਾਦੀ ਮੇਰੇ ਸ਼ਾਗਿਰਦ ਨੇ ਮੈਨੂੰ ਗਿਫਟ ਕੀਤੀ, ਹੁਣ ਗਿਫਟ ਹੀ ਆਣੇ ਨੇ ਅਜੇ।
ਜਨਾਬ ਤਿਆਰ ਨੇ ਗਿਫਟ।
ਕਿਆ ਬਾਤ, ਠੀਕ ਹੈ ਸਰ ਜੀ,
ਅਜੇ ਤੁਹਾਡੀ ਛੱਤ ਤੇ ਵੀ ਆਣਾ ਗਿਫਟ ਲੈਣਾ ਮਜ਼ਾਕ ਕਰ।
ਆਓ ਆਓ ਜੀ ਆਇਆਂ ਨੂੰ।
ਠੀਕ ਹੈ ਸਰ ਜੀ।
ਉਸਤਾਦ ਜੀ, ਇਹ ਵਾਕਈ ਕਬੂਤਰ ਆ, ਕਬੂਤਰ ਦੀ ਨਸਲ ਆ ਭੈਣ ਚੋਦ ਬਾਈ,
ਉਹ ਵੀ ਹੈਗੀ ਜੇ ਵਾਈਬ੍ਰੇਸ਼ਨ
ਬਿਲਕੁਲ ਜੀ, ਇਹ ਜਿਹੜਾ ਇਹਦੇ ਬਾਰੇ ਜੋ ਵੀ ਕਹੋ।
ਮੰਨ ਗਿਆ ਬਈ ਇਹ ਕਬੂਤਰ ਨੂੰ।
ਅੱਖ ਦਾ ਸ਼ੌਂਕ ਕਰਾ ਦਿਓ ਸਹੀ ਇੱਕ ਲੱਗ।
ਮੈਨੂੰ 30 ਸਾਲ ਹੋ ਗਏ ਕਬੂਤਰ ਰੱਖਦੇ, 30 ਸਾਲ। ਮੈਂ 25 ਲੱਖ ਦੇ ਕਬੂਤਰ ਪਾਏ ਨੇ, 25 ਲੱਖ ਦੇ ਵਿੱਚੋਂ 3 ਕਬੂਤਰ ਪਸੰਦ ਆਏ, ਨੰਬਰ 1 ਦੇ ਆ।
ਲੋ ਜੀ, ਇਹ ਔਜਲਾ ਉਸਤਾਦ ਜੀ ਨਾਲ ਦੇ ਟੈਡੀ ਕਬੂਤਰ ਆ ਤੇ ਇਹ ਪਿਓਰਟੀ ਦੇ ਵਿੱਚ ਉਸਤਾਦ ਜੀ ਹਨਾ।
ਜੀ, ਉਹਦੇ ਘਰੋਂ ਆਏ ਆ ਜੀ, ਪਿਓਰਟੀ ਜੀ ਆ।
ਚੌਧਰੀ ਦੱਸ ਦਿਓ, ਚੌਧਰੀ ਸਖੀ ਭੱਟੀ ਉਹਨਾਂ ਦੇ
ਸਖੀ, ਬਹੁਤ ਅੱਛਾ ਕਬੂਤਰ।
ਉਹਨਾਂ ਦੇ ਘਰੋਂ ਡਾਇਰੈਕਟ ਆਇਆ ਕਬੂਤਰ ਇਹ ਮੇਰੇ ਕੋਲ, ਡਾਇਰੈਕਟ ਆਇਆ।
ਘਰ ਦੇ ਕਬੂਤਰ ਡਾਇਰੈਕਟ ਆਇਆ ਆਪਣੇ ਮਨਜੀਤ ਭਾਈ ਹੋਣੀ, ਉਸਤਾਦ ਜੀ ਹੋਣੀ ਡਾਇਰੈਕਟ ਆਇਆ ਉਧਰੋਂ।
ਇਹ ਹੁਣ ਸਖੀ ਸਾਹਿਬ ਦਾ ਨਾਮ ਘਟ ਗਿਆ ਕਿਉਂਕਿ ਪੇਮੈਂਟ ਚਲੀ ਗਈ। ਮੇਰਾ ਉਸਤਾਦ ਮਨਜੀਤ ਸਿੰਘ ਔਜਲਾ ਸਾਹਿਬ
ਉਹ ਇਹ ਜੀ ਔਜਲਾ ਸਾਹਿਬ ਜੀ ਹੁਣਾਂ ਦਾ ਕਬੂਤਰ ਆ ਜੀ।
ਇਹ ਇੰਜੀਨੀਅਰ ਕੋ ਆ।
ਨੀਰੇ ਭਾਈ ਕਿੱਦਾਂ ਠੀਕ ਨੇ?
ਲੋ ਜੀ, ਇਹ ਸਾਡੇ ਦਿੱਲੀ ਵਾਲੇ ਨੀਟੇ ਉਸਤਾਦ ਜੀ ਹੋਣੀ ਸ਼ੌਂਕ ਕਰਾ ਰਹੇ ਆ ਤੇ ਇਹ ਜਿਹੜਾ ਵਾ ਗਿਫਟ ਕੀਤਾ ਵਾ ਸਾਡੇ ਹੈਪੀ ਖਲੀਫਾ ਸਾਹਿਬ ਵੀਰ ਜੀ ਇਹਨਾਂ ਨੇ ਗਿਫਟ ਕੀਤਾ ਵਾ।
ਸਰਦਾਰ ਮਨਜੀਤ ਸਿੰਘ ਔਜਲਾ ਉਸਤਾਦ ਜੀ ਨੂੰ। ਆ ਵੇਖ ਲਓ ਜ਼ੂਮ ਅੱਖ ਦਾ, ਆ ਬੈਕਅਪ ਜੋ ਖੁੱਲ ਕੁੰਦੇ ਦਾ ਸ਼ੌਂਕ ਕਰਾਇਆ ਸਹੀ। ਲਓ ਜੀ, ਆ ਕੁੰਦਾ ਜੋ, ਠੀਕ ਹੈ ਜੀ। ਉਧਰਲੇ ਕੁੰਦੇ ਦਾ ਵੀ ਕਰਾ ਲਓ ਸਹੀ। ਆਹ ਪੰਜੇ ਜੋ ਇਹਦੇ, ਠੀਕ ਹੈ ਜੀ। ਫੁੱਲ ਬੰਤਰ ਵਿਖਾ ਲਓ ਸਾਈ ਫੜ ਕੇ। ਆ ਜੋ ਦੂਸਰਾ ਕੁੰਦਾ,
ਕੁੰਦਾ ਕੁੰਦਾ ਵੇਚ ਕੇ।
ਤਾਂ ਕਰ ਲਿਓ ਸਹੀ ਥੋੜਾ ਤਾਂ।
ਉਸਤਾਦੋ ਸ਼ੁਰੂਆਤ ਹੈ, ਦੇਖਦੇ ਹਾਂ ਹੁਣ ਕੀ।
ਯਾਰ ਪੰਜੇ ਵੇਖ ਲਓ ਜੀ,
ਇਹ ਦੇ ਪੰਜੇ।
ਤੁਹਾਡੇ ਕੋਲ ਇਹਦਾ ਭਰਾ, ਇਹ ਫਿਰ ਤੁਹਾਡੇ ਘਰ ਦਾ ਬੱਚਾ ਆ।
ਇਹ ਦੇ ਹਾਂਜੀ ਹਾਂਜੀ, ਠੀਕ ਹੋ ਗਿਆ ਜੀ। ਸ਼ਾਇਦ ਬੱਚੇ ਪਾਲਦਾ ਪਿਆ ਉਸਤਾਦ ਜੀ।
ਹਾਂ ਹਾਂ, ਬੱਚਿਆਂ
ਹਾਂਜੀ ਹਾਂਜੀ ਹਾਂਜੀ, ਮੂੰਹ ਤੋਂ ਪਤਾ ਲੱਗਦਾ ਪਿਆ ਜੀ।
ਕਿਆ ਬਾਤ ਹੈ ਜੀ ਟੈਡੀ ਦੀ।
ਠੀਕ ਹੋ ਗਿਆ ਜੀ।
ਜੀ ਜੱਗੀ ਉਸਤਾਦ ਜੀ ਹੁਣੀ ਸ਼ੌਂਕ ਕਰਾ ਰਹੇ ਆ, ਵੇਖ ਲਓ, ਕਰਾਇਓ ਜੱਗੀ ਉਸਤਾਦ ਜੀ। ਜੱਗੀ ਸਾਹਿਬ, ਇਹ ਪਿਓਰਟੀ ਦੇ ਵਿੱਚ ਆ
ਮੈਂ ਨਾ ਜੀ ਕਿਆ ਬਾਤਾਂ ਕਬੂਤਰ ਦੀਆਂ, ਬਿਲਕੁਲ ਜੀ, ਬੜੀ ਤਗੜੀ
ਤੁਹਾਡੇ ਲੋ ਓਕੇ ਰਿਪੋਰਟ। ਲਓ ਜੀ, ਜੱਗੀ ਉਸਤਾਦ ਜੀ ਨੇ ਵੀ ਕਹਿਤਾ ਵੀ ਓਕੇ ਰਿਪੋਰਟ, ਰੂਹ ਖੁਸ਼ ਹੋ ਗਈ।
ਰੂਹ ਖੁਸ਼ ਹੋ ਗਈ ਜੀ। ਉਸਤਾਦੋ ਕਿੱਦਾਂ?
ਇੱਕ ਜੱਗੀ ਸਾਹਿਬ ਹੈ ਵਧੀਆ ਹੈਗਾ ਕਬੂਤਰ ਜਿਹੜਾ ਸਿਰ ਅੰਦਰ ਨੂੰ ਐਂ ਕਰ ਲੇਗਾ।
ਬਹੁਤ ਸੀਲ ਕਬੂਤਰ ਨੇ, ਬਿਲਕੁਲ, ਜਿਹੜਾ ਤੜਫੀ ਜਾਏ ਉਹ ਥੋੜ੍ਹੀ।
ਲਓ ਜੀ, ਸਰਦਾਰ ਗੁਰਵਿੰਦਰ ਸਿੰਘ ਉਸਤਾਦ ਜੀ ਹੋਣੀ ਸ਼ੌਂਕ ਕਰਦੇ ਹੋਏ ਕਬੂਤਰ ਦਾ, ਵੇਖ ਲਓ
ਉਹ ਟੈਡੀ ਕਬੂਤਰ ਕਿੱਧਰ ਗਈ ਭਾਈ? ਇਹ ਵਾਈਬ੍ਰੇਸ਼ਨ ਕਾਹਦੇ ਲਈ ਡਰਦਾ ਹੈ?
ਜੀ। ਹੈਪੀ ਭਾਈ, ਇਹ ਤੁਸੀਂ ਗਿਫਟ ਕੀਤਾ ਨਾ?
ਕਾਹਦੇ ਲਈ ਵਾਈਬ੍ਰੇਟ ਕਰੀ ਜਾਂਦਾ ਇਹ?
ਇਹ ਹੈਪੀ ਭਾਈ ਇਹਨਾਂ ਨੇ ਗਿਫਟ ਕੀਤਾ। ਆ ਵੇਖ ਲਓ ਇਹਦੀ ਅੱਖ, ਠੀਕ ਹੈ ਜੀ, ਬਾ ਕਮਾਲ ਹੈ ਜੀ।
ਹਾਂਜੀ
ਤਸਵੀਰ ਵਾਲੀ ਮਾਦੀ ਆ ਜੀ, ਮੁੰਡਾ ਮਨਜੀਤ ਉਸਤਾਦ ਹੋਣਾ ਦਾ ਸ਼ਾਗਿਰਦ ਆ, ਉਹਨੇ ਉਹਨਾਂ ਨੂੰ ਗਿਫਟ ਕੀਤੀ ਆ। ਇਹਦੀ ਪੱਠੀ ਇੱਕ ਮੈਂ ਲੈ ਕੇ ਆਇਆ ਜੀ,
ਇਹਦੀ ਇੱਕ ਪੱਠੀ ਉਸਤਾਦ ਜੀ ਮਤਲਬ।
ਇਹ ਮੈਨੂੰ ਗਿਫਟ ਕੀਤੀ ਹੈ ਜੀ ਉਹਨਾਂ ਨੇ।
ਅੱਛਾ ਜੀ,
ਮਤਲਬ ਕਿ ਬਹੁਤ ਹੀ ਵਧੀਆ ਨਸਲ ਚੋਂ ਹੀ ਇਹ, ਪਾਰ ਦੀ ਉਹਨਾਂ ਨੇ ਮਾਦੀ ਫੜੀ ਤੇ ਜਿਹੜਾ ਉਹਨਾਂ ਨੇ ਨਰ ਵੀ ਫੜਿਆ ਸੀ ਉਹ ਵੀ ਪਾਰ ਦਾ ਸੀ, ਉਹ ਵੀ ਤਸਵੀਰ ਵਾਲਾ ਸੀ, ਪਰ ਉਹਨਾਂ ਕੋਲ ਬਹੁਤ ਜ਼ਿਆਦਾ ਉੱਡਿਆ ਸੀ, ਪਰ ਹੈ ਵੀ ਬਹੁਤ ਕੁਆਲਿਟੀ ਦੀ।
ਠੀਕ।
ਤੇ ਇੱਕ ਇਹ ਸੀ ਉਹਨਾਂ ਕੋਲ, ਦੋ ਇਹਦੀਆਂ ਪੱਠੀਆਂ ਸੀ ਤੇ ਇੱਕ ਫਿਰ ਉਹਨਾਂ ਨੇ ਮੈਨੂੰ ਗਿਫਟ ਕੀਤੀ ਆ।
ਇੱਕ ਤੁਹਾਡੇ ਕੋਲ ਚਲ ਗਈ ਤੇ ਇੱਕ ਇੱਧਰ ਉਸਤਾਦ, ਇਹ ਮਾਂ ਵਾ ਉਹਨਾਂ ਦੀ।
ਇਹ ਮਾਂ ਵਾ ਉਹਨਾਂ ਦੀ। ਹਾਂ, ਅੱਗੋਂ ਪੱਠੀ ਮੇਰੇ ਕੋਲ।
ਠੀਕ ਹੈ ਜੀ, ਉਹ ਪੱਠੀ ਤੁਹਾਡੇ ਕੋਲ ਹੈ। ਠੀਕ ਹੋ ਗਿਆ ਉਸਤਾਦ ਜੀ। ਕਿੱਦਾਂ ਹੈ ਲਾਟੀ ਸਾਹਿਬ ਜੀ, ਸੋਨੂ ਸਾਹਿਬ ਜੀ?
ਉਹ ਯਾਰ ਐਵੇਂ ਹੀ ਕਹੀ ਜਾਂਦੇ ਆ, ਬੜਾਈ ਬੜਾਈ ਬੜੇ।
ਲੋ ਜੀ, ਆਹ ਸਾਡੇ ਚੇਅਰਮੈਨ ਸਾਹਿਬ ਗੋਗੀ ਸਾਹਿਬ ਜੀ ਹੁਣੀ, ਨਾਲ ਬਾਬਾ ਸ਼ੰਨੂ ਜੀ, ਠੀਕ ਆ। ਇਹ ਆਪਣੇ ਸੁਦੇਸ਼ ਭਾਜੀ ਆ ਲਾਰੈਂਸ ਰੋਡ ਵਾਲੇ, ਠੀਕ ਹੈ ਜੀ, ਇਹ ਵੀ ਪੁੱਜੇ ਆ। ਤੇ ਆਪਾਂ ਉਸਤਾਦ ਜੀ ਨਾਲ ਕਹਿੰਦੇ ਹਾਂ। ਹਾਂਜੀ ਉਸਤਾਦ ਜੀ, ਕਿੱਦਾਂ ਲੱਗਾ ਇਹ ਪਰਿੰਦਾ ਜੀ?
ਪਰ ਬਾਜੀ ਤੋਂ ਥੋੜਾ ਸਾ ਪਰ ਬਾਜੀ ਨਾ ਜ਼ਿਆਦਾ ਥੋੜੀ ਹੈਗੀ ਆ, ਬਾਕੀ ਜਾਨਵਰ ਬਹੁਤ ਵਧੀਆ।
ਹੈ ਪਰ ਬਾਜੀ ਤੋਂ ਕਰੀਚੇ ਕਰੀਜ ਕਰਕੇ ਆ?
ਕਰੀਜ ਕਰਕੇ ਆ।
ਅੱਛਾ ਬਾਬਾ ਜੀ, ਦੱਸਿਓ ਇਹਦੇ ਬਾਰੇ, ਅੱਖ ਦੀ ਜਾਣਕਾਰੀ ਦਿਓ ਮਾੜੀ ਜੀ।
ਠੀਕ ਹੈ, ਵਧੀਆ ਅੱਖ ਮਦੀਨ ਆ।
ਓਕੇ ਰਿਪੋਰਟ ਆ।
ਠੀਕ ਹੈ।
ਅੱਛਾ, ਇਹ ਕੁੰਦਾ ਖੋਲ੍ਹੇ ਹੋਏ ਦਾ। ਇਹ ਉਸਤਾਦ ਜੀ, ਜਿਹੜਾ ਆਹ ਤਿੰਨ ਕੰਨੀਆਂ 'ਚ ਗੈਪ ਹੋਣਾ ਚਾਹੀਦਾ ਵਾ ਕਿ ਇਕੱਠੀਆਂ ਹੋਣੀਆਂ ਚਾਹੀਦੀਆਂ?
ਠੀਕ ਆ।
ਠੀਕ ਆ।
ਇਹਦੀ ਬਬਲਿੰਗ ਬਹੁਤ ਚੰਗੀ ਆ।
ਬਹੁਤ ਚੰਗੀ। ਕਰੀਜ਼ ਕਰਕੇ? ਠੀਕ ਹੈ ਜੀ।
ਬਾਕੀ ਬਹੁਤ ਸੋਹਣਾ, ਬਹੁਤ ਸੋਹਣਾ ਜਾਨਵਰ ਹੈ, ਬਹੁਤ ਵਧੀਆ।
ਠੀਕ ਆ। ਮਾਣਯੋਗ ਸਾਡੇ ਜੋ ਗਵਾਲ ਮੰਡੀ ਤੋਂ ਜਣਕੇ ਉਸਤਾਦ ਜੀ ਹੋਣੀ ਆ, ਇਹ ਵੀ ਅੱਜ ਇੱਥੇ ਸਰਦਾਰ ਮਨਜੀਤ ਸਿੰਘ ਔਜਲਾ ਉਸਤਾਦ ਜੀ ਹੋਣੀ ਉਹਨਾਂ ਦੇ ਗ੍ਰਹਿ ਵਿਖੇ ਪੁੱਜੇ ਆ। ਨਾਲ ਡਿਸਕੋ ਉਸਤਾਦ ਜੀ ਹੋਣੀ ਆ, ਉਹ ਵੀ ਉਸਤਾਦ ਜੀ, ਕੌਂਸਲਰ ਜੀ, ਇਹ ਵੀ ਪੁੱਜੇ ਹੋਏ ਆ। ਹਾਂਜੀ, ਇਹ ਕਿੰਨਾ ਚੋਂ ਆਉਂਦੀ ਉਸਤਾਦ ਜੀ ਮਾਦੀ ਇਹ? ਕਮਗਰਾਂ ਚੋਂ। ਠੀਕ ਹੈ ਉਸਤਾਦ ਜੀ, ਇਹ ਕਮਗਰਾਂ ਚੋਂ ਆ। ਇਹ ਸਹੀ ਵੈਸੇ ਡੋਨ ਨੂੰ ਜਾਂ ਸਿੱਧੀ ਜੋੜਿਆਂ ਚ? ਹਾਂਜੀ, ਬਰੀਡਿੰਗ ਵਾਸਤੇ ਆ। ਤੇ ਜੇ ਆਪਾਂ ਇਹਨੂੰ ਉਡਾਈਏ ਤੇ ਕੰਮ ਕਰੇਗੀ? ਠੀਕ ਹੈ ਉਸਤਾਦ ਜੀ। ਉੱਡਣ ਦੇ ਵਿੱਚ ਵਧੀਆ ਕਿ ਜਾਂ ਬਰੀਡਿੰਗ ਚ?
ਬਾਕੀ ਬੱਚੇ ਨੇ ਲਾਈ
ਇਹ ਹੋ ਗਈ ਆ ਇੰਨੀ ਤੇ ਸੋਨੇ ਦੇ ਸੁਹਾਗਾ।
ਆ ਬਹੁਤ ਚੰਗੀ ਮਾਦੀ।
ਬਹੁਤ ਚੰਗੀ। ਇਹ ਆਪਣਾ ਬਾਬਾ ਜੀ ਕਿਹੜੀ ਨਸਲ ਚ ਆਉਂਦੀ ਹੋਏਗੀ ਵੈਸੇ?
ਜਾਲਦਾਰਾਂ ਚੋਂ ਆ ਪਹਿਲਾਂ, ਹੁਣ ਜੋ ਮਰਜ਼ੀ ਕਰੀ ਜਾਓ।
ਜਾਲਦਾਰ, ਆਪਾਂ ਸਿੰਪਲ ਜਾਲਦਾਰ।
ਪਹਿਲਾਂ ਇਹਨਾਂ ਨੂੰ ਜਾਲਦਾਰ ਹੀ ਕਹਿੰਦੇ ਸੀ।
ਠੀਕ ਹੈ ਸਰ ਜੀ।
ਆਹ ਕਮਗਰ
ਕਬੂਤਰਾਂ ਦਾ ਸ਼ੌਂਕ ਜਿਹੜਾ ਇਹ ਤੁਹਾਨੂੰ ਸਾਰਿਆਂ ਨੂੰ ਬਾਹਰ ਕਰਵਾਤਾ ਹੋਇਆ ਵਾ, ਠੀਕ ਆ। ਤੇ ਬੜੇ ਵਧੀਆ ਕਬੂਤਰਾਂ ਦਾ ਸ਼ੌਂਕ ਹੋਇਆ ਵਾ, ਕਬੂਤਰਾਂ ਦਾ ਸ਼ੌਂਕ ਬੜਾ ਵਧੀਆ ਹੋਇਆ ਵਾ। ਬਾਕੀ Kawar Batth Pigeon ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਜੀ। ਠੀਕ ਹੈ ਜੀ।
ਇਹ ਆਪਣਾ
ਇਹ ਜੀ ਸਾਡੇ ਹੈਗੇ ਆ ਚੰਦੂ ਉਸਤਾਦ ਜੀ ਹੁਣੀ, ਤੇ ਇਹ ਇਹਨਾਂ ਦਾ ਚੇਲਾ ਵਾ, ਤੇ ਪਹਿਲੇ ਸਾਲ ਹੀ ਇਹ ਚੈਂਪੀਅਨ।
ਜਦੋਂ ਰੱਖੇ ਹੁਣ ਤੈਨੂੰ 8-10 ਸਾਲ ਹੋ ਗਏ, ਪਹਿਲੇ ਸਾਲ ਰੱਖ ਕੇ ਪਹਿਲੇ ਸਾਲ ਹੀ ਸੱਤ ਚੈਂਪੀਅਨ ਬਣਾਏ।
ਕਿਆ ਬਾਤ, ਕਿਆ ਬਾਤ ਹੈ ਉਸਤਾਦ ਜੀ ਤੁਹਾਡੀਆਂ।
ਆ ਨੈਪਕਿਨ ਫੜਿਓ।
ਪਹਿਲੇ ਸਾਲ ਹੀ ਚੈਂਪੀਅਨ ਬਣਾਉਣਾ ਬੜੀ ਵੱਡੀ ਗੱਲ ਆ। ਤੇ ਆ ਸਾਰੇ ਬੈਠੇ ਆ ਜੀ ਮਾਣਯੋਗ ਸਾਡੇ ਵੱਡੇ ਵੀਰ। ਬਾਕੀ Kawar Batth Pigeon ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ।
ਬੱਚਾ ਜੀ ਬਹੁਤ ਟਾਪ ਦਾ।
ਸਹੀ ਕਰਾਇਆ ਸ਼ੌਕ ਮਾੜਾ ਜਿਹਾ। ਇਹ ਕਿੰਨਾ ਵਿੱਚੋਂ ਉਸਤਾਦ ਜੀ?
ਫਿਰੋਜ਼ਪੁਰੀਆਂ ਚੋਂ ਜੀ, ਤੁਹਾਨੂੰ ਮਾਂ ਪਿਓ ਵਿਖਾਇਆ ਨਾਲ ਟੈਡੀ।
ਮਾਂ ਪਿਓ ਤੇ ਦੇਖ ਲਿਆ, ਫਿਰੋਜ਼ਪੁਰੀ ਟੈਡੀ ਕ੍ਰਾਸ।
ਠੀਕ ਹੈ, ਠੀਕ ਹੈ ਸਰ।
ਬਹੁਤ ਤਗੜਾ ਨਿਕਲਿਆ।
ਅੱਖ ਮਾਂ ਤੇ ਚਲ ਗਈ ਹੈ, ਜਿਸਮ ਪਿਓ ਤੇ ਜਾਏਗਾ।
ਵੱਡੇ ਵਜੂਦ ਦਾ ਨਿਕਲਿਆ।
ਹਾਂਜੀ।
14। ਲੋ ਜੀ, ਉਸੇ ਮਾਦੀ ਦਾ ਦੂਸਰਾ ਬੱਚਾ ਛੋਟਾ, ਠੀਕ ਹੈ ਜੀ। ਉਸਤਾਦ ਜੀ ਹੁਣੀ ਸ਼ੌਂਕ ਕਰਾ ਰਹੇ ਆ ਜੀ ਸਾਡੇ ਸਰਦਾਰ ਗੁਰਵਿੰਦਰ ਸਿੰਘ ਜੀ, ਡੀਐਸਪੀ ਸਾਹਿਬ ਸ਼ੌਂਕ ਕਰਾ ਰਹੇ ਆ।
ਉਹਦਾ ਉਹ ਕੱਲਾ ਬੱਚਾ ਪਲਿਆ, ਓਵਰ ਫੀਡ ਤੇ ਪਲਿਆ ਦਾ।
ਜੀ ਭਰਪੂਰ ਸਿੰਘ, ਉਹਨਾਂ ਨੇ ਗਿਫਟ ਕੀਤੀ ਆ ਜੀ।
ਕੋਈ ਫਰਕ ਨਹੀਂ।
ਵੇਖਿਓ ਉਸਤਾਦ ਜੀ ਮਾੜਾ ਜਿਹਾ, ਉਸਤਾਦ ਜੀ ਵੇਖਿਓ ਮਾੜਾ ਜਿਹਾ ਇੱਧਰ।
ਮੋਟਰਸਾਈਕਲ ਦੀ ਚਾਬੀ ਡੇਪੀ ਤੁਹਾਡੀ।
ਆ ਨਵੀਂ ਛੱਤ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਬਹੁਤ ਮੁਬਾਰਕਾਂ ਹੋਣ ਜੀ। ਬਿਲਕੁਲ, thank you, thank you, thank you.
ਬਹੁਤ ਬਹੁਤ ਮੁਬਾਰਕਾਂ ਜੀ ਉਸਤਾਦ ਜੀ ਤੁਹਾਨੂੰ ਨਵੀਂ ਛੱਤ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਮੁਬਾਰਕਾਂ ਮੇਰੇ ਵੀਰ ਨੂੰ ਤੇ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ, ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ ਔਰ ਇਹ ਛੱਤ ਹਮੇਸ਼ਾ
ਲਿਆਓ, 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 ਲਿਆਓ। ਕਿੱਧਰ ਆ? ਲਿਆਓ। ਓਏ ਆ ਵੇ।
ਬਾਠ ਦਾ ਰੋਲ, ਬਾਠ ਦਾ ਸਾਰਾ।
ਆਹੋ। ਬਾਠ ਦਾ ਰੋਲ ਆ ਤੇ ਬਾਠ ਹੀ ਆ, ਕੋਈ ਨਹੀਂ ਇੱਥੇ।
ਚਲੋ ਹੁਣ ਕਬੂਤਰਬਾਜੀ ਬਾਅਦ ਚ ਕਰਾਉਂਦੇ
ਲੋ ਜੀ, ਆਹ ਜਾਲੇ ਪਾਏ ਜੇ ਉਸਤਾਦ ਜੀ ਹੋਣਾਂ ਨੇ, ਸ਼ੌਂਕ ਕਰਾਉਂਦੇ ਆ ਜੀ ਤੁਹਾਨੂੰ ਹੁਣ।
ਆ ਜਾਲ ਵੇਖ ਲਓ। ਕਹਿਣ ਤੇ ਡੇ ਉਸਤਾਦ ਜੀ, ਉਹ ਵੀ ਬਾਠ ਦੇ ਆ ਤੇ ਬਾਠ।
ਅੱਜ ਬੜਾ ਖੁਸ਼ੀ ਦਾ ਦਿਹਾੜਾ ਜੀ। ਉਸਤਾਦ ਮਨਜੀਤ ਸਿੰਘ ਔਜਲਾ ਸਾਹਿਬ ਨੇ ਇਨੋਗ੍ਰੇਸ਼ਨ ਕਰਾਈ ਹੈ ਆਪਣੇ ਛੱਤ ਦੀ ਔਰ ਸਾਰੇ ਜਿਹੜਾ ਪੰਜਾਬ ਨੂੰ ਉਹ ਸੱਦਿਆ ਵਾ। ਟੋਟਲ ਸਾਡੇ ਸੀਨੀਅਰ ਉਸਤਾਦ ਜੀ, ਸ਼ੰਨੂ ਉਸਤਾਦ ਜੀ ਨੇ, ਗੁਰਵਿੰਦਰ ਸਿੰਘ ਜੀ ਨੇ, ਮੇਰਾ ਨਾਂ ਤੇ ਤੁਸੀਂ ਸਾਰੇ ਜਾਣਦੇ ਹੀ ਹੋ, ਬਾਜਵਾ ਸਾਹਿਬ ਨੇ, ਗੋਗੀ ਚੇਅਰਮੈਨ ਸਾਹਿਬ ਵੀ ਆ ਗਏ ਨੇ।
ਉਸਤਾਦ ਜੀ।
ਲੋ ਜੀ, ਚੇਅਰਮੈਨ ਸਾਹਿਬ ਆਪਣੇ ਰਾਜੂ ਉਸਤਾਦ ਜੀ ਕੁਲਫੀ ਵਾਲੇ, ਬਾਬਾ ਸ਼ੰਭੂ ਜੀ ਹੋਣੀ, ਠੀਕ ਹੈ ਜੀ, ਵੱਡੇ
ਵੀ ਇੱਥੇ ਹੀ ਨੇ। ਸਾਰੇ ਜਿਹੜੇ ਆ ਨੀਟਾ ਉਸਤਾਦ ਜੀ ਜਿਹੜੇ ਦਿੱਲੀ ਤੋਂ ਆਏ ਨੇ ਔਰ ਸਰਵਨ ਉਸਤਾਦ ਜੀ, ਕੌਣ ਨਹੀਂ ਜਾਣਦਾ ਇਹਨਾਂ ਨੂੰ ਜੀ, ਕਈ ਆਦਤ ਦੇ ਮਜਬੂਰ ਨਹੀਂ ਆ। ਸਾਰਿਆਂ ਨੇ ਅੱਜ ਔਰ ਸਾਰਿਆਂ ਦੀਆਂ ਪਾਰਟੀਆਂ ਇੱਥੇ ਆਈਆਂ, ਇੱਕ ਮੰਚ ਤੇ ਅੱਜ ਸਾਰੇ ਇਕੱਠੇ ਹੋਏ ਆ। ਔਰ ਮੈਂ ਬਹੁਤ ਜ਼ਿਆਦਾ ਵਧਾਈ ਦੇਣਾ ਚਾਹੁੰਦਾ ਉਸਤਾਦ ਮਨਜੀਤ ਸਿੰਘ ਹੋਣਾਂ ਨੂੰ। ਸ਼ਾਰਟਲੀ ਇਹਨਾਂ ਨੇ ਬਹੁਤ ਅੱਛੇ ਕਬੂਤਰ ਤਿਆਰ ਕੀਤੇ ਆ। ਕਬੂਤਰ ਤੇ ਜ਼ਰੂਰ ਇਹਨਾਂ ਕੋਲ ਥੋੜ੍ਹੇ ਆ, ਪਰ ਬੈਸਟ ਨਸਲਾਂ ਨੇ। ਔਰ ਆਉਣ ਵਾਲੇ ਦਿਨਾਂ 'ਚ 2026 ਦਾ ਸ਼ੌਂਕ ਵੀ ਹੈ, ਬੈਸਟ ਕਰਕੇ ਇੱਥੇ ਦੱਸਣਗੇ। ਜਿਹੜੀਆਂ ਪਹਿਲੀ ਵਾਰੀ ਤੇ ਚਲੋ ਮੈਂ, ਕਿਉਂਕਿ ਇਹ ਸਾਰੇ ਆਪਾਂ ਸੱਜਣ ਮਿੱਤਰ ਆ, 1 ਟੂ 1 ਦਾ ਤੇ ਪਤਾ ਨਹੀਂ, ਪਰ ਸਾਰੇ ਕੱਪਾਂ ਦੇ ਵਿੱਚ ਹਿੱਸਾ ਜ਼ਰੂਰ ਇਹ ਲੈਣਗੇ। ਔਰ ਜਿਹੜਾ ਆਪਾਂ ਉਸਤਾਦ ਹੋਣਾਂ ਨੇ ਇੱਕ ਵਧੀਆ ਉਪਰਾਲਾ ਸ਼ੁਰੂ ਕੀਤਾ, ਪਹਿਲਾਂ ਪੰਜਾਬ ਜੰਮੂ ਕੱਪ ਦੇ ਵਿੱਚ ਮੋਟਰਸਾਈਕਲ ਕੀਤਾ ਸੀ, ਉਸ ਤੋਂ ਬਾਅਦ ਇਹਨਾਂ ਨੇ ਜੰਮੂ ਦੇ ਵਿੱਚ 25-25, 30-30 ਲੱਖ ਰੁਪਈਆ ਲਾ ਕੇ ਕੱਪ ਉਡਾਏ ਨੇ। ਔਰ ਐਤਕੀ ਵੀ ਉਸਤਾਦ ਜੀ ਨੇ ਇਹ ਗੱਲ ਕਹੀ ਆ ਵੀ ਆਪਾਂ 15 ਲੱਖ ਰੁਪਈਆ ਜੰਮੂ ਦੇ, 15 ਲੱਖ ਰੁਪਈਆ ਜਿਹੜਾ ਪੈਂਦਾ, ਅਸੀਂ ਨਹੀਂ ਉਹਨੂੰ ਦੂਜੇ ਤੀਜੇ ਦਿਨ ਤੋਂ ਬਾਅਦ ਕਰਨ ਦਈਦਾ, ਉਸੇ ਵੇਲੇ ਨਿਬੇੜੀ ਦਾ। ਬਹੁਤ ਅੱਛੇ ਕਬੂਤਰ ਉਡਾਉਂਦੇ ਨੇ, ਵਧੀਆ ਕਬੂਤਰਬਾਜ਼।
ਜੀ, ਕਹੋ ਦੋ ਲਫ਼ਜ਼।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਅਸੀਂ ਔਜਲਾ ਸਾਹਿਬ ਦੇ ਸੱਦੇ ਤੇ ਇੱਥੇ ਆਏ ਹਾਂ ਤੇ ਬਹੁਤ ਵਧੀਆ, ਕੋਈ ਇੱਥੇ ਜੇ ਕਹੇ ਨਾ ਵੀ ਇੱਕ ਪਾਰਟੀ ਦਾ ਬੰਦਾ ਨਹੀਂ, ਸਾਰੇ ਅੱਜ ਅਸੀਂ ਭਰਾ ਇਕੱਠੇ ਕੀਤੇ ਇਹਨਾਂ ਨੇ ਇੱਕ ਪਲੇਟਫਾਰਮ ਤੇ। ਪੰਜਾਬ ਲੈਵਲ ਦੇ ਉਹ ਵੀ, ਜੰਮੂ ਦੇ ਵੀ, ਹਾਂਜੀ, ਸੋ ਇੱਕ ਹਾਈ ਫਲਾਇਰ ਕਬੂਤਰਾਂ ਵਾਸਤੇ ਬੜਾ ਤਗੜਾ ਨਾ ਪਲੇਟਫਾਰਮ ਤਿਆਰ ਕੀਤਾ ਵਾ ਤੇ ਸਾਡਾ ਵੀ ਫਰਜ਼ ਬਣਦਾ ਵੀ ਇਹਨਾਂ ਦਾ ਪੂਰਾ ਸਾਥ ਦਈਏ।
ਈਵਨ ਜੰਮੂ ਦੇ ਵੀ ਜੀ।
ਤੇ ਆਪਣੇ ਗਰੁੱਪ ਵੱਲੋਂ ਤਾਂ ਅਸੀਂ ਪੂਰਾ ਹੈ ਹੀ, ਸਾਡੇ ਹੁਣ ਉਹ ਗਰੁੱਪ ਦੇ ਮਤਲਬ ਮੈਂਬਰ ਆ, ਸਾਡੇ ਆਪਣੇ ਭਰਾ ਵਾ, ਅਸੀਂ ਤਾਂ ਸਾਥ ਦੇਣਾ ਤੇ ਅਸੀਂ ਬਾਕੀਆਂ ਨੂੰ ਇਹੋ ਕਵਾਂਗੇ ਵੀ ਇਹਦੇ ਭਲੇ ਲਈ ਕੰਮ ਕਰੀਏ। ਤੇ ਜਿਸ ਤਰ੍ਹਾਂ ਕਿ ਥੋੜੇ ਦਿਨ ਪਹਿਲਾਂ ਇੱਕ ਬੈਨ ਦਾ ਮੁੱਦਾ ਉੱਠਿਆ ਸੀਗਾ
ਤੇ ਉਹਦਾ ਜਵਾਬ ਦੇ ਦਿੱਤਾ ਸੀ ਮੈਂ।
ਪਰਮਾਤਮਾ ਨੇ ਚਲੋ ਕਿਰਪਾ ਕੀਤੀ ਹੈ, ਚਲੋ ਬੈਨ ਉੱਠ ਗਿਆ ਵਾ। ਤੇ ਜੇ ਕਿਤੇ ਇਹੋ ਜਿਹਾ ਗਾਂਹ ਕੋਈ ਪ੍ਰੋਬਲਮ ਆਵੇ ਤੇ ਅਸੀਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਹੋ ਕੇ, ਤੇ ਬਾਕੀ ਸਾਡੇ ਅਫਸਰ ਭਰਾ ਵਾ।
ਬਿਲਕੁਲ ਜੀ।
ਤੇ ਕੋਈ ਕਿਸਮ ਦੀ ਕਮੀ ਨਹੀਂ ਗੀ।
ਉਸਤਾਦ ਜੀ, ਅੱਜ ਦੇ ਏਕੇ ਤੋਂ ਪਤਾ ਲੱਗਦਾ ਆਪਾਂ ਹਮੇਸ਼ਾ ਹੀ ਮੋਢੇ ਨਾਲ ਮੋਢਾ ਲਾ ਕੇ ਖੜਦੇ ਆਂ ਤੇ ਖੜਦੇ ਰਵਾਂਗੇ ਜੀ।
ਜਿਹੜਾ ਪੰਜਾਬ ਸਰਕਾਰ ਵੱਲੋਂ ਕਬੂਤਰਬਾਜੀ ਤੇ ਬੈਨ ਲਗਾਇਆ ਗਿਆ ਸੀ, ਉਹਦੇ ਵਿੱਚ ਸਾਰੇ ਕਬੂਤਰਬਾਜ਼ਾਂ ਨੇ ਰਲ ਕੇ ਬੜਾ ਉਪਰਾਲਾ ਕੀਤਾ ਤੇ ਉਹ ਬੈਨ ਜਿਹੜਾ ਉਹ ਵਾਪਸ ਹੋ ਗਿਆ। ਮਤਲਬ ਕਿ ਉਹ ਬਾਜ਼ੀਆਂ ਹੁਣ ਸ਼ਰਤਾਂ ਤੇ ਆਪਾਂ ਸ਼ੌਂਕ ਕਰ ਸਕਦੇ ਆ, ਪਰ ਜੂਆ ਨਹੀਂ ਖੇਡ ਸਕਦੇ।
ਬਹੁਤ ਬਹੁਤ ਤਾੜੀਆਂ ਜੀ, ਬਹੁਤ ਬਹੁਤ।
ਉਹਨਾਂ ਨੇ ਫੰਕਸ਼ਨ ਕਰਾਣਾ ਜੀ, ਉਹਨਾਂ ਨੇ ਵਧੀਆ ਲੈਵਲ, ਵੱਡੇ ਲੈਵਲ ਤੇ ਉਹ ਕਰਾ ਰਹੇ ਆ ਤੇ ਮੈਂ ਇਹ ਚਾਹੁੰਦਾ ਵੀ ਸਾਰੇ ਕਬੂਤਰਬਾਜ਼ ਉੱਥੇ ਹੁੰਮ ਹੁਮਾ ਕੇ ਪਹੁੰਚਣ ਜੀ। ਜਿਹਦੇ ਕੋਲ ਜਾਇਆ ਜਾਂਦਾ ਉਹ ਉੱਥੇ ਜ਼ਰੂਰ ਜਾਏ, ਕਿਉਂਕਿ ਸਾਡਾ ਇਕੱਠ ਵੇਖ ਕੇ ਸਰਕਾਰਾਂ ਵੀ ਵੇਖਣਗੀਆਂ ਵੀ ਇਹਨਾਂ ਦੇ ਸ਼ੌਂਕ ਦੇ ਨਾਲ ਨਾਲ ਇਸ ਕਬੂਤਰਬਾਜੀ, ਕਬੂਤਰਾਂ ਦੇ ਬਿਜ਼ਨਸ ਦੇ ਵਿੱਚ ਬਹੁਤ ਬੰਦੇ ਜਿਹੜੇ ਆ ਰੋਟੀ ਵੀ ਖਾ ਰਹੇ ਆ।
ਬਿਲਕੁਲ ਜੀ।
ਉਹਨੇ ਆ ਵੇਖੋ, ਆਹ ਸੈਟਅਪ ਉਸਤਾਦ ਜੀ ਨੇ ਲਾਏ ਹੋਏ ਆ ਇੱਧਰ। ਜਲੀ ਗਾੜੀ ਆ ਜੀ ਸੈਟਅਪ ਆ, ਵੇਖ ਲਓ। ਔਜਲਾ ਉਸਤਾਦ ਜੀ ਹੁਣਾਂ ਦਾ ਸੈਟਅਪ ਵੇਖ ਲਓ ਭਾਈ, ਠੀਕ ਆ। ਆ ਵੇਖ ਲਓ, ਬਹੁਤ ਸੋਹਣਾ ਸੈਟਅਪ ਬਣਾਇਆ ਉਸਤਾਦ ਜੀ ਹੁਣਾਂ ਨੇ ਇੱਧਰ। ਆ ਇੱਧਰ ਪਰਿੰਦੇ ਬਹਿਣਗੇ, ਇੱਧਰ ਵੀ ਪਰਿੰਦੇ ਬਹਿਣਗੇ, ਠੀਕ ਹੈ ਜੀ। ਆ ਵੇਖ ਲਓ, ਆਹ ਲਾਈਟਿੰਗ ਸ਼ਾਈਟਿੰਗ ਉੱਪਰ, ਠੀਕ ਹੈ ਜੀ। ਇੱਧਰ ਵੀ ਪਰਿੰਦੇ ਬਹਿਣਗੇ ਤੇ ਆਪਾਂ ਆਹ ਪੌੜੀ ਫੇਰ ਚੜ੍ਹਾਈ ਆ ਉਸਤਾਦ ਜੀ ਹੁਣਾਂ ਨੇ ਇੱਧਰੋਂ, ਠੀਕ ਆ। ਤੇ ਆਹ ਪੌੜੀ ਚੜ੍ਹਾ ਕੇ ਇੱਧਰੋਂ ਫੇਰ ਆਹ ਵੇਖ ਲਓ, ਇੱਥੋਂ ਕਬੂਤਰ ਆਪਾਂ ਅੰਦਰ ਕਰ ਸਕਦੇ ਆਂ। ਆਹ ਸਾਰੀ ਲਾਈਟਿੰਗ ਜੋ, ਆਹ ਸਾਰਾ ਵਿਊ ਸ਼ਿਊ ਜੋ, ਠੀਕ ਹੈ ਜੀ। ਆਹ ਵੇਖ ਲਓ, ਆਹ ਸਾਰਾ ਵਿਊ ਜੋ, ਤੇ ਕਬੂਤਰ ਆ ਕੇ ਬਹਿਣਗੇ ਇੱਥੇ। ਤੇ ਆਹ ਸਲਾਈਡਿੰਗ ਚੱਲਦੀ ਆ, ਇੱਥੋਂ ਪਿੱਛੇ ਨੂੰ ਖਿੱਚਾਂਗੇ ਤੇ ਕਬੂਤਰ ਸਿੱਧਾ ਹੀ ਅੰਦਰ, ਠੀਕ ਹੈ ਜੀ। ਤੇ ਆਹ ਥੱਲੇ ਛੱਤ ਆ ਇੱਧਰ ਰੰਗ ਕੀਤੀ ਹੋਈ, ਤੇ ਇੱਧਰ ਆਹ ਵੇਖ ਸਕਦੇ ਹੋ ਤੁਸੀਂ ਪਿੱਛੇ ਆ, ਠੀਕ ਹੈ ਜੀ। ਤੇ ਬੇਮਿਸਾਲ ਬੇਕਮਾਲ ਜੀ ਇੱਧਰੋਂ। ਤੇ ਬਹੁਤ ਬਹੁਤ ਧੰਨਵਾਦ ਜੀ ਔਜਲਾ ਸਾਹਿਬ ਦਾ, Kawar Batth PIGEON ਵੱਲੋਂ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ। ਹੈਪੀ ਭਾਈ ਹੋਣਾਂ ਦਾ ਵੀ ਤਹਿ ਦਿਲੋਂ ਧੰਨਵਾਦ ਜੀ। ਅਮਨ ਬਟਾਲਾ ਵੀਰ ਜੀ ਹੋਣੀਂ, ਸਾਡੇ ਸਿੰਘੋਵਾਲ ਸਾਹਿਬ ਉਸਤਾਦ ਜੀ ਹੋਣੀਂ, ਬੱਬਲ ਉਸਤਾਦ ਜੀ ਹੋਣੀਂ, ਤਹਿ ਦਿਲੋਂ ਧੰਨਵਾਦ ਜੀ ਇਹਨਾਂ ਦਾ ਵੀ।